ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ ਹੈ। ਛੇ ਅਕਤੂਬਰ ਦਾ ਦਿਨ ਹੈ ਜੀ, ਸਵੇਰ ਦੇ ਲਗਭਗ ਨੌ ਵਜੇ ਚੱਲੇ ਆ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਅਪਡੇਟ ਦਿੱਤੀ ਸੀ ਕਿ ਕੱਲ੍ਹ ਜਿਹੜਾ ਪੱਛਮੀ ਸਿਸਟਮ ਜਿਹਦੀ ਗਰਾਊਂਡ ਲੈਵਲ 'ਤੇ ਮੌਜੂਦਗੀ ਕੱਲ੍ਹ ਤੋਂ ਸ਼ੁਰੂ ਹੋ ਚੁੱਕੀ ਸੀ, ਸੋ ਅੱਜ ਇਹ ਸਿਸਟਮ ਦਾ ਦੂਜਾ ਦਿਨ ਹੈ ਅਤੇ ਪੰਜਾਬ ਦੇ ਬਹੁਤੇ ਖੇਤਰ ਹੈ ਜਿਹੜੇ ਅੱਜ ਮੀਂਹ ਨਾਲ ਕਵਰ ਹੋ ਰਹੇ ਨੇ। ਜੇਕਰ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਆਪਾਂ ਦੇਖਦੇ ਹਾਂ ਅਤੇ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹਾਂ ਕਿ ਬਹੁਤਾ ਖੇਤਰ ਜਿਹੜਾ ਜਿਹੜਾ ਬਹੁਤਾ ਇਹਦਾ ਪ੍ਰਭਾਵ ਹੈ ਉਹ ਜੰਮੂ ਦੇ ਉੱਪਰ ਬਹੁਤੇ ਖੇਤਰਾਂ ਦੇ ਵਿੱਚ ਪੈ ਰਿਹਾ ਅਤੇ ਇੱਥੇ ਜਿਹੜਾ ਤਾਬੜਤੋੜ ਮੀਂਹ ਪਲੱਸ ਉੱਪਰਲੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਤੋਂ ਲੈ ਕੇ ਖਾਸ ਕਰ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ ਔਰ ਅਬੋਹਰ, ਮੋਗਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਇੱਧਰ ਆ ਜਾਈਏ ਅਤੇ ਸ੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ, ਗੁਰਦਾਸਪੁਰ, ਇਹਨਾਂ ਸਾਰੇ ਖੇਤਰਾਂ ਦੇ ਵਿੱਚੋਂ ਅੱਧੀ ਰਾਤ ਤੋਂ ਬਾਅਦ ਮੀਂਹ ਸ਼ੁਰੂ ਹੋ ਚੁੱਕੇ ਸੀ ਅਤੇ ਕਾਫੀ ਖੇਤਰਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਅਤੇ ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਵੀ ਹੋਈ ਆ, ਜਿਵੇਂ ਸ਼੍ਰੀ ਅਨੰਦਪੁਰ ਸਾਹਿਬ, ਰੋਪੜ ਦੇ ਕੁਛ ਖੇਤਰਾਂ ਦੇ ਵਿੱਚ। ਸੋ ਕੁਛ ਖੇਤਰ ਮੀਂਹਾਂ ਤੋਂ ਸਖਣੇ ਵੀ ਨੇ, ਖਾਸ ਕਰ ਇੱਕ ਬੈਲਟ ਦੀ ਤਰ੍ਹਾਂ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਹਜੇ ਬਹੁਤੇ ਮੀਂਹ ਨਹੀਂ ਪਹੁੰਚੇ ਅਤੇ ਹਰਿਆਣੇ ਦੇ ਵੀ ਉੱਤਰੀ ਅਤੇ ਪੱਛਮੀ ਭਾਗਾਂ ਦੇ ਵਿੱਚ ਮੀਂਹ ਹਾਲੇ ਬਹੁਤੇ ਨਹੀਂ ਲੱਗੇ। ਮਾਝਾ ਖੇਤਰ ਅਤੇ ਪੱਛਮੀ ਮਾਲਵਾ ਮੁੱਖ ਤੌਰ 'ਤੇ ਜਿਹੜਾ ਮੀਂਹਾਂ ਨਾਲ ਕਵਰ ਹੋ ਰਿਹਾ। ਸੋ ਅੱਜ ਇਹ ਸਿਸਟਮ ਦਾ ਦੂਜਾ ਦਿਨ ਹੈ ਜੀ ਅਤੇ ਅੱਜ ਹੁਣ ਤੋਂ ਲੈ ਕੇ ਸ਼ਾਮ ਤੱਕ ਕਾਫੀ ਖੇਤਰਾਂ ਤੱਕ ਮੀਂਹ ਪਹੁੰਚਣਗੇ। ਗੜੇਮਾਰ ਹਲਕੇ ਲੈਵਲ ਦੀ ਹੋ ਸਕਦੀ ਹੈ ਕੁਛ ਖੇਤਰਾਂ ਦੇ ਵਿੱਚ, ਭਾਵੇਂ ਉਹ ਮਾਝਾ ਖੇਤਰ ਹੋਵੇ, ਦੁਆਬਾ ਹੋਵੇ। ਕਹਿਣ ਦਾ ਭਾਵ ਜੀ ਅੱਜ ਅਤੇ ਕੱਲ੍ਹ ਦੋ ਦਿਨ ਸਿਸਟਮ ਪੂਰੀ ਤਰ੍ਹਾਂ ਸਰਗਰਮ ਰਹੇਗਾ। ਤੇਜ਼ ਹਵਾਵਾਂ ਦੇ ਨਾਲ ਹਲਕੀ ਗੜੇਮਾਰ ਪਲੱਸ ਭਾਰੀ ਮੀਂਹ ਬਹੁਤੇ ਖੇਤਰਾਂ ਤੱਕ ਪਹੁੰਚ ਕਰਦੇ ਨਜ਼ਰ ਆਉਣਗੇ। ਰਾਜਸਥਾਨ ਦੀ ਗੱਲ ਕਰੀਏ ਜੀ, ਉੱਤਰੀ ਰਾਜਸਥਾਨ ਖਾਸ ਕਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਇਹਨਾਂ ਭਾਗਾਂ ਦੇ ਵਿੱਚ ਮੀਂਹ ਲੱਗੇ ਨੇ ਔਰ ਇਸ ਤੋਂ ਇਲਾਵਾ ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਰੋਹਤਕ, ਝੱਜਰ, ਮਹਿੰਦਰਗੜ੍ਹ, ਰਿਵਾੜੀ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚੇ ਨੇ। ਸੋ ਅੱਜ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ, ਯੈਲੋ ਅਲਰਟ ਜਾਰੀ ਨੇ ਅਤੇ ਅੱਜ ਪੰਜਾਬ ਦੇ ਕਹਿ ਲਈਏ ਕਿ ਸੱਠ ਤੋਂ ਲੈ ਕੇ ਸੱਤਰ ਪਰਸੈਂਟ ਖੇਤਰ ਹੈ ਜਿਹੜੇ ਮੀਂਹ ਨਾਲ ਕਵਰ ਹੋ ਸਕਦੇ ਨੇ। ਲੁਧਿਆਣਾ ਜਿਹੜਾ ਮੀਂਹਾਂ ਤੋਂ ਸਖਣਾ ਹਾਲੇ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਕੁਛ ਨਾਲ ਲੱਗਦੇ ਖੇਤਰ, ਇੱਥੇ ਵੀ ਆਉਂਦੇ ਘੰਟਿਆਂ ਦੇ ਵਿੱਚ ਜਾਂ ਕਹਿ ਲਈਏ ਸ਼ਾਮ ਤੱਕ ਮੀਂਹ ਪਹੁੰਚਣਗੇ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਵੀ ਲੱਗਣ ਦੇ ਆਸਾਰ ਹੋਣਗੇ। ਬਾਕੀ ਲਾਈਵ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ ਜੀ।